ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ Amritpal Singh ਬਾਰੇ ਤੁਸੀਂ ਸਾਰੇ ਹੀ ਜਾਣਦੇ ਆ, ਜੋ ਅੰਮ੍ਰਿਤਪਾਲ ਨੂੰ ਲੈ ਕੇ ਜੋ ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਬਹੁਤ ਖਬਰਾਂ ਤਰ੍ਹਾਂ ਤਰ੍ਹਾਂ ਤੋਂ ਚੈਨਲ ਤੋਂ ਆ ਰਹੀਆਂ ਜੋ ਸਾਹਮਣੇ, ਤੇ ਆਪਾਂ ਉਹਦੀ ਅੱਜ ਗੱਲ ਦਾ ਖੁਲਾਸਾ ਕਰਨ ਜਾ ਰਹੇ ਹਾਂ, ਜੋ ਇੱਕ ਸਰਕਾਰ ਨੇ ਇੱਕ ਬਹੁਤ ਵੱਡਾ ਧੋਖਾ ਕਰ ਰਹੀ ਆ ਅੰਮ੍ਰਿਤਪਾਲ ਨਾਲ। ਜੋ ਉਹਨਾਂ ਦੇ ਹਰਪਾਲ ਸਿੰਘ ਖਾਰਾ ਜੋ ਐਡਵੋਕੇਟ, ਉਹਨਾਂ ਦੇ ਵਕੀਲ ਆ, ਉਹਨਾਂ ਦੇ ਬਿਆਨ ਆਏ ਆ ਸਾਹਮਣੇ ਵੀ ਇੱਕ ਸਰਕਾਰ ਦੀ ਇਹ ਨਵੀਂ ਚਾਲ ਆ ਜੋ Amritpal Singh ਨੂੰ ਫਸਾਉਣ ਦੀ। ਜਦੋਂ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗੀ ਵੀ ਅੰਮ੍ਰਿਤਪਾਲ ਹੁਣ ਜੋ ਨਵੀਂ ਪਾਰਟੀ ਚੁਣਨ ਜਾ ਰਹੇ ਆ, ਤਾਂ ਕਿਉਂ ਨਾ ਇਹ ਆਪਾਂ ਉਹਨੂੰ ਬਾਹਰ ਆਉਣ ਤੋਂ ਪਹਿਲਾਂ ਹੀ ਉਹਦੇ ਉੱਪਰ UPA ਲਾ ਦਈਏ, ਵੀ ਜਿਹਦੇ ਵਿੱਚ ਉਹਨੂੰ ਪਹਿਲਾਂ ਆਪਾਂ ਕਹਿ ਦਈਏ ਅੱਜ ਤੋਂ ਆ 2-4 ਮਹੀਨੇ ਪਹਿਲਾਂ ਉਹਨਾਂ ਦੀ NSA ਵਧਾ ਦਿੱਤੀ ਗਈ ਸੀ। ਤਾਂ ਉਹਨੂੰ ਜਦੋਂ ਇੱਕ ਕਿਸੇ ਦੀ ਹੱਤਿਆ ਦੇ ਕੇਸ, ਉਹ ਤੁਸੀਂ ਸਾਰੇ ਹੀ ਜਾਣਦੇ ਆ, ਜੋ ਇੱਕ ਕਿਸੇ ਦਾ ਜੋ ਉਹਨੇ ਕੋਈ ਵੀ ਆਰੋਪ ਨਹੀਂ ਕੀਤਾ, ਕੋਈ ਕਿਸੇ ਨੂੰ ਉਹਦੇ ਉੱਪਰ ਕੋਈ ਇਲਜ਼ਾਮ ਜੋ ਆਪਾਂ ਝੂਠੇ ਲਾਏ ਹੋਏ ਆ ਕਿਸੇ ਦੀ ਹੱਤਿਆ ਕੇਸ ਦਾ। ਤਾਂ ਹੁਣ ਆਪਾਂ ਉਹ ਤੁਸੀਂ ਸਾਰੀ ਧਾਰਾ ਜਾਣਦੇ ਆ, ਹੱਤਿਆ ਕੇਸ ਦੀ ਕੀ ਧਾਰਾ ਹੁੰਦੀ ਆ, ਕਿਉਂਕਿ ਆਪਣਾ YouTube ਤੇ ਚੈਨਲ, ਆਪਾਂ ਆਪਦੇ ਜ਼ਬਾਨ ਚੋਂ ਨਹੀਂ ਬੋਲਾਂਗੇ। ਤਾਂ ਹੁਣ ਇਹ ਗੱਲ ਇਹ ਹੈਗੀ, ਜੋ ਹਰੀ ਸਿੰਘ ਨਾਂ ਦਾ ਬੰਦਾ, ਹਰਪ੍ਰੀਤ ਸਿੰਘ ਹਰੀ ਨਾਂ ਦਾ ਬੰਦਾ, ਉਹਦਾ ਇੱਕ ਫਿਰ ਤੋਂ ਇਹਨਾਂ ਨੇ ਇੱਕ ਸਾਜ਼ਿਸ਼ ਜੋ ਨਵੀਂ ਰਚੀ ਆ, ਉਹਦਾ ਇੱਕ ਫਿਰ ਤੋਂ ਇਹਨਾਂ ਉੱਪਰ ਆਰੋਪ ਲਾ ਦਿੱਤਾ ਗਿਆ ਵੀ Amritpal Singh ਬਾਹਰ ਨਾ ਆ ਸਕਣ ਕਿਸੇ ਵੀ ਹਾਲ ਦੇ ਵਿੱਚ। ਇਹ ਇੱਕ ਪੰਜਾਬ ਦੀ ਸਾਡੀ ਜੋ ਸਰਕਾਰ ਆ ਤੇ ਕੇਂਦਰ ਸਰਕਾਰ ਦੀ ਇੱਕ ਚਾਲ ਆ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਉਹਦੇ ਮਗਰ ਬਹੁਤ ਵੱਡਾ ਇਕੱਠ ਹੋ ਜਾਣਾ, ਤਾਂ ਪੰਜਾਬ ਦੀ ਹੀ ਗੱਲ ਹੋਣੀ ਆ, ਪੰਜਾਬ ਦੇ ਹੀ ਮੁੱਦੇ ਚੱਕਣੇ ਆ, ਤੇ ਪੰਜਾਬ ਦੇ ਵਿੱਚ ਜੋ ਵੀ ਕੰਮ ਹੁੰਦਾ ਪੰਜਾਬ ਦੀ ਹੀ ਗੱਲ ਮੂਹਰੇ ਰੱਖੀ ਜਾਊ, ਤਾਂ ਫਿਰ ਸਾਨੂੰ ਕੌਣ ਪੁੱਛੂ? ਇਸ ਗੱਲ ਨੂੰ ਮੋਦੀ ਨੂੰ ਵੀ ਘਾਟਾ ਇਸ ਦੇ ਵਿੱਚ, ਕਿਉਂਕਿ ਜੇ ਅੰਮ੍ਰਿਤਪਾਲ ਦੇ ਮਗਰ ਭਾਰੀ ਗਿਣਤੀ ਦੇ ਵਿੱਚ ਲੋਕ ਖੜੇ ਹੋ ਗਏ ਤਾਂ ਫਿਰ ਇਹਨਾਂ ਦਾ ਕੰਮ ਨਹੀਂ ਚੱਲਣਾ। ਜੋ ਇਹ ਨਸ਼ੇ ਵਿਕ ਰਹੇ, ਇਹ ਨਹੀਂ ਵਿਕਣੇ। ਦੂਜਾ ਨੰਬਰ, ਇਹ ਖਾਲਿਸਤਾਨ ਤੋਂ ਡਰਦੇ ਵੀ ਕਿਤੇ ਜੋ Amritpal Singh ਨੂੰ ਇਹ ਖਾਲਿਸਤਾਨੀ ਕਹਿ ਕੇ ਸਿੱਟਿਆ ਗਿਆ ਵੀ ਕਿਤੇ ਖਾਲਸਾ ਰਾਜ ਨਾ ਆ ਜੇ, ਇਸ ਗੱਲ ਤੋਂ ਵੀ ਡਰਦੇ ਆ। ਇਸ ਕਰਕੇ ਜਦੋਂ ਭਿਣਕ ਲੱਗੀ ਵੀ ਇਹ 14 ਜਨਵਰੀ ਨੂੰ Amritpal Singh ਦਾ ਭਾਸ਼ਣ ਸੁਣਨ ਨੂੰ ਫਿਰ ਲੋਕਾਂ ਦੇ ਵਿੱਚ ਮਿਲੂਗਾ ਸੁਣਨ ਨੂੰ, ਤਾਂ ਫਿਰ ਇਹਨਾਂ ਨੇ ਇੱਕ ਚਾਲ ਜੋ ਇੱਕ ਆਪਾਂ ਕਹਿ ਦਈਏ ਜੋ ਬੰਦਾ ਅਪਰਾਧੀ ਕਹਿ ਕੇ ਇਹਨਾਂ ਨੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਤਾਂ ਉਹ ਅੰਦਰ ਜੇਲ੍ਹ ਦੇ ਵਿੱਚ ਹੈਗਾ, ਤਾਂ ਉਹਦੇ ਉੱਪਰ ਉੱਤੋਂ ਦੀ ਉੱਤੇ ਕੇਸ ਡਬਲ ਤੋਂ ਡਬਲ ਲੱਗਿਆ ਜਾ ਰਿਹਾ। ਉਹਦੇ ਉੱਪਰ ਹੁਣ ਜੋ ਇਹ UPA ਲਾਈ ਗਈ ਆ, ਉਹਦੇ ਜੋ ਐਡਵੋਕੇਟ ਦੱਸ ਰਹੇ ਵੀ ਇਹ ਸਰਕਾਰ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਆ, ਜੋ ਕਿ ਬਈ ਜਿਹਦਾ ਕੋਈ ਉਹਨੇ ਗੁਨਾਹ ਕੀਤਾ ਨਹੀਂ, ਉਸ ਦਾ ਫਿਰ ਤੋਂ ਉਹਨਾਂ ਦੇ ਉੱਪਰ ਉਹ ਆਰੋਪ ਠੋਕਿਆ ਜਾ ਰਿਹਾ।
ਜਿਵੇਂ ਤੁਸੀਂ ਦੇਖਦੇ ਹੋ, ਹਰ ਰੋਜ਼ ਵੀਡੀਓ ਤਰ੍ਹਾਂ ਤਰ੍ਹਾਂ ਦੀਆਂ ਵਾਇਰਲ ਹੁੰਦੀਆਂ, ਜਿਵੇਂ ਉਹਨਾਂ ਦਾ ਪਿਤਾ ਜੋ ਅੰਮ੍ਰਿਤਪਾਲ ਦੇ ਸਿੰਘ ਦੇ, ਜੋ ਆਪਾਂ ਕਰੀਏ ਗੱਲ ਤਰਸੇਮ ਸਿੰਘ ਦੀ, ਤਾਂ ਉਹਦੀਆਂ ਦੂਜੇ ਤੀਜੇ ਦਿਨ ਵੀਡੀਓ ਦੇਖਦੇ ਹੋ, ਹਰ ਮੁੱਦੇ ਤੇ ਪਹੁੰਚਦਾ, ਕਿਉਂਕਿ ਉਹਨੂੰ ਵੀ ਪਤਾ ਯਾਰ ਵੀ ਮੇਰਾ ਕਿਸੇ ਦਿਨ ਮੇਰਾ ਪੁੱਤਰ ਵੀ ਬਾਹਰ ਆਊਗਾ, ਲੋਕ ਮੇਰੇ ਪੁੱਤ ਦੇ ਮਗਰ ਖੜ੍ਹੇ ਹੋਣਗੇ, ਕਿ ਖੜ੍ਹੇ ਵੀ ਆ ਉਹਦੇ ਮਗਰ। 4,97,000 ਵੋਟ ਬਹੁਤ ਵੱਡੀ ਲੀਡ ਹੋ ਜਾਂਦੀ ਹੈ, ਜੋ ਕਿਸੇ ਨੂੰ ਨਹੀਂ ਪੈਂਦੀ ਇੰਨੀ ਵੋਟ। ਉਹਦੇ ਮਗਰ ਜੇ ਲੋਕਾਂ ਦਾ ਮੋਹ ਪ੍ਰੇਮ ਪਿਆਰ ਮੁਹੱਬਤ ਸੀਗਾ, ਫੇਰ ਪਾਇਆ ਨਾ। ਕੋਈ ਲੋਕ ਪਾਗਲ ਨਹੀਂ ਹੈਗੇ ਸਾਡੇ, ਜੋ ਇੰਨੀ ਭਾਰੀ ਗਿਣਤੀ ਦੇ ਵਿੱਚ ਵੋਟਾਂ ਪਈਆਂ। ਤਾਂ ਇਹ ਹੁਣ ਇਹ ਗੱਲ ਦਾ ਇਹਨਾਂ ਨੂੰ ਡਰ ਸੀ, ਸੈਂਟਰ ਸਰਕਾਰ ਨੂੰ ਵੀ ਆ ਤੇ ਸੀਐਮ ਭਗਵੰਤ ਮਾਨ ਨੂੰ ਵੀ ਆ। ਇਹਦਾ ਕਰਕੇ ਇਹਨੂੰ ਜੇਲ੍ਹ ਦੇ ਵਿੱਚ ਇਹਨਾਂ ਨੇ ਉੱਪਰ ਦੀ ਉੱਪਰ ਜੋ ਆਰੋਪ ਲੱਗ ਰਹੇ ਇਹਨਾਂ ਦੇ ਉੱਤੇ, ਇਹ ਜੋ ਸਰਕਾਰ ਦਾ ਪਿੱਛੇ ਹੱਥ ਆ ਬਹੁਤ ਵੱਡਾ। ਅੰਮ੍ਰਿਤਪਾਲ ਨੂੰ ਵੀ ਬਾਹਰ ਨਾ ਆਉਣ ਦਈਏ। ਜੇ ਉਹ ਹਾਈ ਕੋਰਟ ਬੰਨਿਓ ਬਰੀ ਸਾਬਤ ਹੁੰਦੇ ਆ ਜਾਂ ਉਹਨੂੰ NSA ਉਹਦੀ ਤੋੜ ਦਿੱਤੀ ਜਾਂਦੀ ਹੈ, ਵੀ ਜੇ ਉਹਨੂੰ NSA ਲਾਈ ਹੋਈ ਹੈ ਜਿਹੜੀ, ਜੇ ਉਹ ਬਰੀ ਸਾਬਤ ਹੋ ਗਿਆ ਤਾਂ ਫਿਰ ਦੁਬਾਰਾ ਤੋਂ ਕੋਈ ਸਾਡੇ ਕੋਲੇ ਕੋਈ ਕੇਸ ਲਾਉਣ ਨੂੰ ਹੈ ਨਹੀਂ। ਇਸ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟਿਆ ਗਿਆ ਵੀ ਦੁਬਾਰਾ ਤੋਂ ਜੇਲ੍ਹ ਦੇ ਵਿੱਚ ਜੋ ਬੰਦ ਹੈਗਾ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੰਦ ਹੋਇਆ ਕੋਈ ਇਨਸਾਨ ਬਾਹਰ ਆ ਕੇ ਕੋਈ ਅਪਰਾਧ ਨਹੀਂ ਕਰ ਸਕਦਾ। ਪਰ ਇਹਨਾਂ ਨੇ ਉਹਦੇ ਉੱਪਰ ਹਰੀ ਨਾਂ ਦੇ, ਜੋ ਇੱਕ ਦੀਪ ਸਿੰਘ ਦਾ ਵੀ ਸਾਥੀ, ਦੀਪ ਸਿੱਧੂ ਦਾ ਵੀ ਸਾਥੀ ਸੀ, ਤੇ ਉਹਦਾ ਕੇਸ ਇਹਨਾਂ ਨੇ ਉਹਦੇ ਉੱਪਰ ਲਾ ਦਿੱਤਾ ਗਿਆ। ਕਿਸੇ ਵੀ ਹਾਲਤ 'ਚ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦੇਣਾ ਇਹ ਸਰਕਾਰਾਂ ਦੀ ਸਾਡੀ ਆ। ਤੁਸੀਂ ਹੁਣ ਕੱਲ੍ਹ ਦੀ ਵੀਡੀਓ ਦੇਖੀ ਹੋਊਗੀ, ਪਰਸੋਂ ਦੀ, ਸਾਡੇ ਸਿੰਘਾਂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ, ਪਾਣੀ ਦੀਆਂ ਬੁਛਾਰਾਂ ਮਾਰੀਆਂ, ਅੱਥਰੂ ਗੈਸ ਦੇ ਗੋਲੇ ਦੇ ਸੁੱਟੇ ਗਏ, ਜਿਹਦੇ ਵਿੱਚ ਕਿ ਗੈਸ ਇੱਕ ਗੰਦੀ ਗੈਸ ਹੁੰਦੀ ਹੈ ਜਿਹਦੇ ਨਾਲ ਸਾਹ ਘੁੱਟਦਾ ਇਨਸਾਨ ਦਾ, ਤੇ ਉਹ ਪਾਣੀ ਦੀਆਂ ਬੁਛਾਰਾਂ, ਦਸਤਾਰਾਂ ਲਾਹ ਦਿੱਤੀਆਂ ਗਈਆਂ। ਇਹ ਕਾਹਦਾ ਇਨਸਾਫ ਆ? ਕਿਹੜੀ ਸਰਕਾਰ ਆ ਪੰਜਾਬ ਦੀ ਤੇ ਸੈਂਟਰ ਸਰਕਾਰ, ਕਿਹੜੀ ਸਰਕਾਰ ਆ ਇਹ ਦੱਸੋ, ਜਿਹੜੀ ਇੰਨਾ ਅੱਤਿਆਚਾਰ ਕਰ ਰਹੀ ਆ? ਇਹ ਕਹਿੰਦੇ ਆ ਦੇਸ਼ ਆਜ਼ਾਦ ਹੋ ਗਿਆ। ਇਹ ਸਾਡੇ ਸਿੰਘਾਂ ਨੂੰ ਤੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਸਾਰਿਆਂ ਨੂੰ ਆਪਣੀ ਗੁਲਾਮੀ ਵਿੱਚ ਹੱਲੇ ਤੱਕ ਵੀ ਇਹ ਰੱਖੀ ਜਾਂਦੇ ਆ। ਸਰਕਾਰ ਇਹ ਨਹੀਂ ਹੁੰਦੀ ਵੀ ਕਿਸੇ ਦੇ ਉੱਪਰ ਅੱਤਿਆਚਾਰ ਕਰੋ, ਰਬੜ ਦੇ ਰੌਂਦ ਮਾਰੋ, ਤੁਸੀਂ ਅੱਥਰੂ ਗੈਸ ਦੇ ਗੋਲੇ ਸੁੱਟੋ। ਜੋ ਇਹ ਨਾ ਬਜ਼ੁਰਗ ਦੇਖਦੇ ਆ, ਡਾਂਗਾਂ ਮਾਰ ਰਹੇ ਆ। ਪੰਜਾਬ ਦੇ ਲੋਕਾਂ ਤੋਂ ਹੀ ਪਹਿਲਾਂ ਇਹ ਵੋਟਾਂ ਪਵਾ ਲੈਂਦੇ ਆ ਹੱਥ ਬੰਨ੍ਹ ਕੇ, ਫਿਰ ਉਹਨਾਂ ਦੇ ਉੱਪਰ ਹੀ ਡਾਂਗਾਂ ਮਾਰਦੇ ਆ। ਤੇ ਸਾਡੀ ਲੋਕਾਂ ਦੀ ਇਹ ਭਲਾਈ ਹੈ ਬਹੁਤ ਵੱਡੀ। ਜਦੋਂ ਵੋਟਾਂ ਆਉਂਦੀਆਂ ਹਰ ਵਾਰ ਇਹਨਾਂ ਨੂੰ ਫਿਰ ਜਾਣ ਦੇ ਨਾਲੇ ਪਤਾ ਹੁੰਦਾ। ਕੋਈ ਵੀ ਆਪਣੇ ਪੰਜਾਬ 'ਚ ਸਰਕਾਰ ਰਹੀ ਆ ਤਾਂ ਉਸਨੇ ਅੱਤਿਆਚਾਰ ਹੀ ਕਰਿਆ। ਜਿਵੇਂ ਹੁਣ ਗੱਲ ਕਰੀਏ, ਮੈਂ ਹਰ ਵੀਡੀਓ 'ਚ ਨਾਮ ਲੈਣਾ ਹੁੰਦਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਤਾਂ ਜੋ ਆਪਾਂ ਗੱਲ ਕਰੀਏ ਬਲਵੰਤ ਸਿੰਘ ਦੀ, ਦਿਲਾਵਰ ਸਿੰਘ ਦੀ, ਇਹਨਾਂ ਨੇ ਇੱਕ ਆਪਾਂ ਕਹਿ ਦਈਏ ਵੀ ਆਪਣੇ ਪੰਜਾਬ ਵਾਸਤੇ ਬਹੁਤ ਬਹੁਤ ਵੱਡੀ ਲੜਾਈ ਲੜੀ ਸੀ।
ਤੇ ਇਹ ਸਰਕਾਰਾਂ ਨੂੰ ਅੰਜਾਮ ਦਿੱਤਾ ਸੀਗਾ। ਤਾਂ ਇਹ ਹੁਣ ਫਿਰ ਆਪਣੇ ਪੰਜਾਬ ਦੇ ਉੱਪਰ ਫਿਰ ਤੋਂ ਸਾਰਿਆਂ ਨੂੰ ਪਤਾ ਉਹ ਤਾਂ ਜੋ ਅੰਮ੍ਰਿਤਪਾਲ ਦੀ NSA ਪਹਿਲਾਂ ਲਾ ਦਿੱਤੀ ਗਈ ਸੀ, ਹੁਣ ਜੋ UPI ਇੱਕ ਹੋਰ ਜੋ ਆਪਾਂ ਕਹਿ ਦਈਏ ਜੇਲ੍ਹ 'ਚ ਰੱਖਣ ਦੀ ਇਹਨਾਂ ਦੀ ਇੱਕ ਨਵੀਂ ਸਾਜ਼ਿਸ਼। ਚਲੋ ਜੀ, ਕਿਉਂਕਿ ਮੈਂ ਹਰ ਵੀਡੀਓ 'ਚ ਕਹਿਣਾ ਹੁੰਦਾ ਵੀ ਆਪਣਾ ਪੰਜਾਬ ਦੇ ਮੁੱਦਿਆਂ ਦੇ ਚੈਨਲ ਆ, ਜੋ ਆਪਣੇ ਪੰਜਾਬ 'ਚ ਵੀਡੀਓ ਕੋਈ ਵੀ ਵਾਇਰਲ ਹੁੰਦੀ ਆਪਾਂ ਤੁਹਾਡੇ ਤੱਕ ਵਿਚਾਰ ਸਾਂਝੇ ਕਰਦੇ, ਤੇ ਜੋ ਅੱਜ ਦੀਆਂ ਵੀਡੀਓ ਅੰਮ੍ਰਿਤਪਾਲ ਦੇ ਉੱਪਰ ਜੋ ਇੱਕ UPI case ਇੱਕ ਹੋਰ ਲਾ ਦਿੱਤਾ ਗਿਆ, ਤਾਂ ਇਹ ਵੀਡੀਓ ਬਈ ਆਪਾਂ ਇਹ ਕਹਿਣਾ ਚਾਹੁੰਦੇ ਆ ਆਪਣੇ ਭਰਾਵਾਂ ਤੱਕ, ਪੰਜਾਬੀਆਂ ਤੱਕ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ ਸਾਰੀ ਬਈ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਪੰਜਾਬ ਦੇ ਪ੍ਰਤੀ ਵੀਡੀਓ ਜੋ ਹੁੰਦੀ ਹੈ ਤੁਹਾਡੇ ਤੱਕ ਪਹੁੰਚਾਉਂਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ।